ਹਾਂਜੀ ਚੇਅਰਮੈਨ ਸਾਹਿਬ, ਜੋ ਬੀਤੇ ਦਿਨੀ ਡਾਕਟਰ ਸਾਹਿਬ ਦੀ ਟੈਟੂਆਂ ਨਾਲ ਛੇੜਖਾਨੀਆਂ ਹੋ ਰਹੀਆਂ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਜੈ ਭੀਮ, ਜੈ ਭਾਰਤ। ਗੋਰੇ ਨੰਗਲ ਸਾਹਿਬ, ਜਿੱਦਾਂ ਕਿ ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਦੇ ਸਟੈਚੂਆਂ ਦੇ ਨਾਲ ਵੱਖ-ਵੱਖ ਜਗ੍ਹਾ ਤੇ, ਜਿੱਦਾਂ ਕਿ ਛੱਬੀ ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ ਤੇ ਫਿਰ ਇਕੱਤੀ ਮਾਰਚ ਨੂੰ ਫਿਲੌਰ ਤੇ ਨੰਗਲ ਦੇ ਵਿੱਚ, ਫਿਰ ਬਟਾਲੇ ਦੇ ਵਿੱਚ, ਇਹ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ, ਇਹਨਾਂ ਨੇ ਅੰਬੇਦਕਰਵਾਦੀਆਂ ਦੇ ਦਿਲਾਂ ਨੂੰ ਇੱਕ ਝੰਜੋੜ ਕੇ ਰੱਖ ਦਿੱਤਾ, ਕਿਉਂਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਉਹ ਕੱਲੀਆਂ ਘਟਨਾਵਾਂ ਜਿਹੜੀਆਂ ਉਹ ਸਿਰਫ ਇੱਕ ਜਾਤੀ ਵਰਗ ਨੂੰ ਲੈ ਕੇ ਨਹੀਂ, ਉਹ ਸਿਰਫ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਖਤਮ ਕਰਨ ਵਾਸਤੇ ਜਿਹੜੀਆਂ ਜਿੰਨੀਆਂ ਵੀ ਘਟਨਾਵਾਂ ਹੋ ਰਹੀਆਂ ਨੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜਿਹੜੇ ਸੰਵਿਧਾਨ ਨਿਰਮਾਤਾ ਨੇ, ਜਿਨ੍ਹਾਂ ਨੇ ਸੰਵਿਧਾਨ ਲਿਖ ਕੇ ਹਰ ਵਰਗ ਦੀ ਗੱਲ ਨੂੰ ਰੱਖਿਆ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਇੱਕ ਜਿਹੜੇ ਪੰਨੂ ਸਾਹਿਬ ਜਿਹੜੇ ਅਮਰੀਕਾ ਦੇ ਵਿੱਚ, ਵੈਸੇ ਤਾਂ ਉਹ ਇਹ ਚੀਜ਼ ਕਹਿਣ ਦੇ ਲਾਇਕ ਨਹੀਂ ਹੈਗੇ, ਫਿਰ ਵੀ ਜਿਹੜੇ ਉਹ ਇੱਕ ਸਿੱਖਾਂ ਦੇ ਵਿੱਚ ਤੇ ਹਿੰਦੂ ਵਰਗ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਨੇ ਜਿਹੜਾ ਨੰਗਲ ਫਿਲੌਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਦੇ ਸਟੈਚੂ ਦੇ ਬਾਹਰ ਖਾਲਿਸਤਾਨ ਦੇ ਨਾਅਰੇ ਲਿਖ ਕੇ ਜਾਂ ਉਹਨਾਂ ਦਾ ਝੰਡਾ ਲਾ ਕੇ ਇੱਕ ਜਿਹੜਾ ਕੀ ਆ ਸਿੱਖ ਤੇ ਹਿੰਦੂ ਕਮਿਊਨਿਟੀ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੰਗੇ ਫਸਾਦ ਕਰਨ ਦੀ, ਤੇ ਵੱਖ-ਵੱਖ ਜਗ੍ਹਾ ਤੇ ਜਿਵੇਂ ਬਟਾਲੇ ਦੇ ਵਿੱਚ ਵੀ ਘਟਨਾ ਵਾਪਰੀ, ਹੁਣ ਫਿਰ ਕੱਲ੍ਹ ਸੁਣਨ ਦੇ ਵਿੱਚ ਆ ਰਿਹਾ ਕਿਸੇ ਹੋਰ ਸ਼ਹਿਰ ਦੇ ਵਿੱਚ ਵੀ ਵਾਪਰੀ। ਇਹ ਸਾਰੀਆਂ ਘਟਨਾਵਾਂ ਜਿਹੜੀਆਂ ਵਾ, ਇਹ ਕਿ ਏਜੰਸੀਆਂ ਦੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰਾ ਕੁਝ ਹੋ ਰਿਹਾ। ਕਿਤੇ ਇਹ ਨਾ ਹੋ ਜਾਵੇ ਇਹ ਚੀਜ਼ ਜਿਹੜੀ ਆ ਇੱਕ ਵੱਡਾ ਖਿਲਾਰਾ ਪੰਜਾਬ ਦੇ ਵਿੱਚ, ਜਿਹੜਾ ਕਿ ਲੰਬੇ ਸਮੇਂ ਪਿਛਲੇ ਦੇ ਉਨਾਸੀ ਤੋਂ ਲੈ ਕੇ ਪਚਾਨਵੇਂ ਤੱਕ ਚੱਲਿਆ ਸੀਗਾ, ਉਹ ਖਿਲਾਰਾ ਫਿਰ ਪੰਜਾਬ ਦੇ ਵਿੱਚ ਪੈ ਜਾਵੇ। ਇਸ ਕਰਕੇ ਸਰਕਾਰ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ। ਜਿਹੜੇ ਬੰਦੇ ਗ੍ਰਿਫਤਾਰ ਕੀਤੇ ਨੇ, ਉਹਨਾਂ ਦੇ ਜੋ ਬਣਦੀਆਂ ਧਾਰਾਵਾਂ ਲਾ ਕੇ ਪੱਕੇ ਜੇਲ੍ਹ ਦੇ ਵਿੱਚ ਬੰਦ ਕਰ ਦੇਣੇ ਚਾਹੀਦੇ ਆ, ਤਾਂ ਕਿ ਫਿਰ ਦੁਬਾਰਾ ਇਹੋ ਜਿਹੀ ਕੋਈ ਘਟਨਾਵਾਂ ਨਾ ਵਾਪਰ ਸਕੇ।
ਚੇਅਰਮੈਨ ਸਾਹਿਬ, ਇੱਕ ਬੰਨੇ ਤੇ ਬੇਅਦਬੀਆਂ ਹੋ ਰਹੀਆਂ ਨੇ, ਭਾਵੇਂ ਉਹ ਗੁਰੂ ਗ੍ਰੰਥ ਸਾਹਿਬ ਜੀ ਹੋਣ, ਭਾਵੇਂ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਹੋਣ, ਚਾਹੇ ਕੁਝ ਹੋਰ ਵੀ ਮੁੱਦੇ ਸਿਆਸੀ ਹੋਣ, ਭਾਵੇਂ ਉਹ ਕਿਸੇ ਧਰਮ ਦੀ ਗੱਲ ਕਰ ਲਈਏ। ਦੂਜੇ ਬੰਨੇ ਸਰਕਾਰ ਨੇ ਟੈਂਪੂਆਂ ਦੇ ਵਿੱਚ ਮੁੱਦਾ ਲਿਆ ਕੇ ਵਾੜਤਾ। ਕੀ ਕਿਤੇ ਇਹਨਾਂ ਚੀਜ਼ਾਂ ਨੂੰ ਖਤਮ ਤਾਂ ਨਹੀਂ ਕਰਨਾ ਚਾਹੁੰਦੇ?
ਵੇਖੋ ਗੋਰੇ ਨੰਗਲ ਸਾਹਿਬ, ਪੰਜਾਬ ਇੱਕ ਗੁਰੂਆਂ ਪੀਰਾਂ ਤੇ ਯੋਧੇ ਸੂਰਬੀਰਾਂ ਦੀ ਧਰਤੀ ਹੈ। ਜੋ ਏਜੰਸੀਆਂ ਸਾਜ਼ਿਸ਼ਾਂ ਤਹਿਤ ਸਾਰੇ ਕੰਮ ਹੋ ਰਹੇ ਆ, ਜਦੋਂ ਵੀ ਕੋਈ ਪੰਜਾਬ ਦੇ ਵਿੱਚ ਕੋਈ ਵੀ ਸੂਰਵੀਰ ਯੋਧਾ ਉੱਠ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਜਾਂ ਪੰਜਾਬ ਦੇ ਲੋਕਾਂ ਨੂੰ ਜਗਾਉਣ ਵਾਸਤੇ ਆਵਾਜ਼ ਵੱਡੇ ਪੱਧਰ ਤੇ ਉਠਾਉਂਦਾ, ਇਹ ਏਜੰਸੀਆਂ ਜਿਹੜੀਆਂ ਵਾ ਇੱਕ ਇਹੋ ਜਿਹੀ ਫਿਰ ਚੀਜ਼ ਪੈਦਾ ਕਰ ਦਿੰਦੀਆਂ ਨੇ ਲੋਕਾਂ ਦੇ ਵਿੱਚ ਕਿ ਜਿਹੜਾ ਇੱਧਰੋਂ ਧਿਆਨ ਹਟ ਕੇ ਇੱਧਰ ਚਲਾ ਜਾਵੇ। ਜਿੱਦਾਂ ਕਿ ਹੁਣ ਆਪਣਾ ਜਿਹੜਾ ਟੈਂਪੂਆਂ ਦਾ ਮੁੱਦਾ ਚੱਲ ਉੱਠਿਆ, ਉਹਨਾਂ ਨੇ ਕਿਹਾ ਕਿ ਸਤਾਈ ਅਪ੍ਰੈਲ ਨੂੰ ਜਿਹੜਾ ਅਸੀਂ ਇੱਕ ਅੰਮ੍ਰਿਤਸਰ ਦੇ ਵਿੱਚ ਰੈਲੀ ਕਰਨ ਜਾ ਰਹੇ ਹਾਂ। ਵੇਖੋ ਜੀ, ਇਹ ਬਹੁਤ ਹੀ ਨਿੰਦਣਯੋਗ ਗੱਲ ਆ ਕਿ ਇੱਕ ਪੰਜਾਬ, ਉਹ ਵੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਜਿਹੜੀ ਸਾਡੇ ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ ਆ ਕੇ ਲੋਕ ਦੂਰੋਂ ਵਿਦੇਸ਼ਾਂ ਦੇ ਵਿੱਚੋਂ ਨਤਮਸਤਕ ਹੁੰਦੇ ਨੇ, ਹਰਿਮੰਦਰ ਸਾਹਿਬ ਆ ਕੇ ਜਾਂ ਦੁਰਗਿਆਣਾ ਮੰਦਿਰ ਤੀਰਥ ਆ ਕੇ ਜਾਂ ਵਾਲਮੀਕ ਤੀਰਥ ਆ ਕੇ ਲੋਕ ਦਰਸ਼ਨ ਕਰਦੇ ਨੇ। ਇੱਕ ਅੰਮ੍ਰਿਤਸਰ ਸ਼ਹਿਰ ਨੂੰ ਜੋੜਿਆ ਜਾਣਾ, ਉਹਨਾਂ ਦੇ ਵਿੱਚ ਵੀ ਜਿਹੜਾ ਜੇ ਸਰਦਾਰ ਚਿਹਰੇ ਵਿਖਾਏ ਜਾਣੇ, ਇਹ ਇੱਕ ਬੜੀ ਇੱਕ ਸੋਚੀ ਸਮਝੀ ਤਹਿਤ ਜਿਹੜਾ ਸਾਰਾ ਕੁਝ ਹੋ ਰਿਹਾ। ਇਹ ਕਰਕੇ ਇਹ ਸਾਡੇ ਜਿਹੜੇ ਕੌਮ ਦੇ ਆਗੂ ਨੇ, ਉਹਨਾਂ ਨੂੰ ਇਹ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ। ਵੇਖੋ ਜੀ, ਅਜੇ ਤੱਕ ਕੋਈ ਜਿਹੜੇ ਸਾਡੇ ਸਿੱਖ ਲੀਡਰ ਨੇ ਜਾਂ ਜਿਹੜੇ ਸਿੱਖ ਕੌਮ ਦੀ ਅਗਵਾਈ ਕਰਦੇ ਨੇ, ਉਹਨਾਂ ਵੱਲੋਂ ਕੋਈ ਵੀ ਇੱਥੇ ਕੋਈ ਬਿਆਨ ਨਹੀਂ ਆਇਆ ਗਿਆ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਬਹੁਤ ਹੀ ਨਿੰਦਣਯੋਗ ਨੇ ਤੇ ਮੈਂ ਇਹ ਜਿਹੜੇ ਲੋਕ ਨੇ ਜਾਂ ਏਜੰਸੀਆਂ ਨੇ, ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ, ਆਓ ਆਪਾਂ ਰਲ ਮਿਲ ਕੇ ਸਤਾਈ ਅਪ੍ਰੈਲ ਨੂੰ ਇਹਨਾਂ ਨੂੰ ਜਿਹੜਾ ਇਹਨਾਂ ਨੂੰ ਇਹ ਇਹ ਚੀਜ਼ ਤੇ ਪੱਠੇ ਪਾਈਏ। ਇਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਲੋਕ ਕਹਿੰਦੇ ਸਤਾਈ ਅਪ੍ਰੈਲ ਨੂੰ ਅਸੀਂ ਰੈਲੀ ਕਰਨ ਜਾ ਰਹੇ ਹਾਂ, ਉਹ ਆਪਣਾ ਲੱਕ ਦੇ ਉੱਤੇ ਰੂੰ ਬੰਨ੍ਹ ਕੇ ਜ਼ਰੂਰ ਆਉਣ। ਸਾਡੇ ਸਿੱਖ ਯੋਧੇ ਜਿਹੜੇ ਸਾਡੇ ਜਿਹੜੇ ਸੂਰਵੀਰ ਯੋਧੇ ਜਿਹੜੇ ਇਹ ਚੀਜ਼ਾਂ ਨੂੰ ਨਹੀਂ ਲਾਈਕ ਕਰਦੇ, ਉਹ ਮੰਨਦੇ ਨੇ ਕਿ ਸੂਰਵੀਰ ਯੋਧੇ ਦੀ ਧਰਤੀ, ਉਹ ਸਾਰੇ ਉੱਥੇ ਸਤਾਈ ਤਰੀਕ ਨੂੰ ਪਹੁੰਚਣਗੇ। ਇਹ ਜਿਹੜੇ ਟੈਂਪੂ ਆ, ਲੱਕ ਦੇ ਰੂੰ ਬੰਨ੍ਹ ਕੇ ਆਉਣ, ਅਸੀਂ ਇਹਨਾਂ ਦਾ ਜਿਹੜਾ ਲੱਕ ਉਹ ਸੇਕਾਂਗੇ ਕਿ ਜ਼ਿੰਦਗੀ ਦੇ ਵਿੱਚ ਯਾਦ ਰੱਖਣਗੇ ਇਹੋ ਜਿਹੀ ਗੱਲ ਕਰਨ ਤੋਂ ਵੀ।
ਧੰਨਵਾਦ।
ਜੈ ਭੀਮ, ਜੈ ਭਾਰਤ।